ਧੀਆਂ ਕਹਾਣੀ ਦਾ ਅੱਜ ਅੰਤਿਮ ਭਾਗ ਹੈ ਜੀ। ਬਹੁਤ ਹੀ ਸੋਹਣੀ ਕਹਾਣੀ ਸੀ ਧੀਆਂ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀਆਂ ਕਹਾਣੀਆਂ ਧੀਆਂ ਕਹਾਣੀ। ਸੋਚਾਂ 'ਚ ਡੁੱਬੀ ਵੀਰੋ ਨੂੰ ਸਾਬੀ ਆਣ ਬੁਲਾਉਂਦੀ ਆ, ਭੂਆ ਜੀ ਕੀ ਕਰਦੇ ਤੁਸੀਂ? ਕੁਝ ਨਹੀਂ, ਬਸ ਸਬਜ਼ੀ ਰੋਟੀ ਲੱਗੀ ਆ ਬਣਾਉਣ, ਵੀਰੋ ਬੋਲੀ। ਵੀਰੇ ਤੇ ਸਿੰਮੀ ਜੱਸੀ ਨੇ ਵੀ ਆ ਜਾਣਾ, ਫਿਰ ਬਣਾ ਕੇ ਰੱਖ ਲਈਏ ਖਾਣਾ। ਜੀ ਭੂਆ ਜੀ, ਸਾਬੀ ਬੋਲੀ। ਮੈਂ ਵੀ ਹੈਲਪ ਕਰਾਵਾਂ ਭੂਆ ਜੀ? ਦੱਸੋ ਕਿਹੜਾ ਕੰਮ ਕਰਨਾ? ਨਹੀਂ ਨਹੀਂ, ਤੂੰ ਰਹਿਣ ਦੇ, ਮੈਂ ਕਰ ਲੈਣਾ ਆਪ ਹੀ, ਤੂੰ ਕੋਈ ਹੋਰ ਆਪਣਾ ਕੰਮ ਕਰ ਲੈ। ਜਦੋਂ ਤੱਕ। ਠੀਕ ਹੈ ਭੂਆ ਜੀ, ਮੈਂ ਤਾਂ ਫਿਰ ਆਪਣੀ ਕੱਪੜਿਆਂ ਵਾਲੀ ਅਲਮਾਰੀ ਠੀਕ ਕਰਨ ਚੱਲੀ ਆਂ, ਨਾਲੇ ਟੀਵੀ ਦੇਖਾਂਗੀ, ਨਾਲ ਨਾਲ ਕੰਮ ਹੋਵੇਗਾ ਤੇ ਤਾਂ ਬੁਲਾ ਲਿਆਇਓ ਮੈਨੂੰ। ਠੀਕ ਹੈ ਪੁੱਤ, ਤੂੰ ਜਾ। ਸਾਬੀ ਟੀਵੀ ਲਾ ਕੇ ਆਪਣੀ ਸਾਰੀ ਅਲਮਾਰੀ ਫੈਲਾ ਲੈਂਦੀ ਹੈ ਤੇ ਕੱਪੜਿਆਂ ਨੂੰ ਤੈਅ ਕਰਨ ਲੱਗਦੀ ਹੈ। ਸਾਰੇ ਵਧੀਆ ਵਧੀਆ ਸੂਟ ਇੱਕ ਸਾਈਡ ਤੇ, ਥੋੜ੍ਹੇ ਪੁਰਾਣੇ ਸੂਟਾਂ ਨੂੰ ਅਲੱਗ ਕਰ ਦਿੰਦੀ ਆ। ਕਿਵੇਂ ਘੰਟਾ ਕੁ ਬੀਤ ਜਾਂਦਾ ਪਤਾ ਹੀ ਨਹੀਂ ਚੱਲਦਾ। ਇੱਧਰ ਵੀਰੋ ਵੀ ਰਸੋਈ ਦਾ ਕੰਮ ਮੁਕਾ ਕੇ ਵਿਹਲੀ ਹੋ ਜਾਂਦੀ ਆ ਤੇ ਸਾਬੀ ਕੋਲ ਜਾ ਬਹਿੰਦੀ ਆ। ਸਾਬੀ ਦੇ ਸੂਟ ਦੇਖ ਵੀਰੋ ਵੀ ਹੈਰਾਨ ਹੋ ਜਾਂਦੀ ਹੈ, ਨੀ ਇੰਨੇ ਸਾਰੇ ਸੂਟ ਤੇਰੇ ਆ ਇਕੱਲੀ ਦੇ? ਹਾਂਜੀ ਭੂਆ ਜੀ, ਮੁਸਕਰਾਉਂਦੀ ਹੋਈ ਸਾਬੀ ਬੋਲੀ। ਤੈਨੂੰ ਵੀ ਸੂਟਾਂ ਦਾ ਵਾਹਲਾ ਚਾਅ? ਹਾਂਜੀ ਭੂਆ ਜੀ, ਬਹੁਤ ਜ਼ਿਆਦਾ, ਪਰ ਕਿੰਨੇ ਤਾਂ ਦੇਖੋ ਪੁਰਾਣੇ ਹੋ ਗਏ ਆ। ਆਹੀ ਕੁਝ ਕੁ ਸੂਟ ਨਵੇਂ, ਫਿਰ ਕਾਲਜ ਰੋਜ਼ ਨਵੇਂ-ਨਵੇਂ ਸੂਟ ਪਾ ਕੇ ਜਾਈਦਾ। ਫਿਰ ਕੋਈ ਫੰਕਸ਼ਨ ਵਗੈਰਾ ਆ ਜਾਂਦਾ ਤਾਂ ਨਵਾਂ ਸੂਟ ਸਵਾ ਲਈਦਾ। ਪਿਤਾ ਜੀ ਵੀ ਕਦੇ ਮਨ੍ਹਾ ਨਹੀਂ ਕਰਦੇ, ਹਮੇਸ਼ਾ ਹਰ ਚੀਜ਼ ਲੈ ਕੇ ਦਿੰਦੇ ਆ। ਨਾਲੇ ਕੁੜੀਆਂ ਤਾਂ ਚਿੜੀਆਂ ਵਾਂਗ ਉਡਾਰੀ ਮਾਰ ਚੱਲੀਆਂ ਜਾਂਦੀਆਂ ਆਪਣੇ ਸਹੁਰੇ ਘਰ, ਪੇਕੇ ਘਰੇ ਚਾਅ ਲਾਡ ਪੂਰੇ ਹੋ ਜਾਣ ਉਹਨਾਂ ਦੇ। ਇਹੋ ਕੋਸ਼ਿਸ਼ ਰਹਿੰਦੀ ਹੈ, ਅੱਗੇ ਜਾ ਕੇ ਪਤਾ ਨਹੀਂ ਹੁੰਦਾ ਬਈ ਕਿੱਦਾਂ ਦਾ ਵਕਤ ਦੇਖਣਾ। ਖਟ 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 ਦਰਵਾਜ਼ਾ ਖੜਕਣ ਦੀ ਆਵਾਜ਼ ਆਉਂਦੀ ਹੈ ਤਾਂ ਵੀਰੋ ਜਾਂਦੀ ਹੈ ਦੇਖਣ। ਸਿੰਮੀ ਤੇ ਜੱਸੀ ਸਾਹਮਣੇ ਖੜੀਆਂ ਸਨ। ਲਓ ਆ ਗਈਆਂ ਮੇਰੀਆਂ ਧੀਆਂ। ਹਾਂਜੀ ਭੂਆ ਜੀ, ਸਿੰਮੀ ਬੋਲੀ।
ਪਰ ਪੁੱਤ ਵੀਰਾ ਕਿੱਥੇ ਆ? ਤੁਸੀਂ ਦੋਨੇ ਵੀਰੇ ਨਾਲ ਨਹੀਂ ਆਈਆਂ? ਪਿਤਾ ਜੀ ਤਾਂ ਨਾਲ ਹੀ ਆਏ ਆ। ਭੂਆ ਜੀ, ਉਹ ਸਾਨੂੰ ਛੱਡ ਕੇ ਜ਼ਰਾ ਦੁਕਾਨ ਗਏ ਆ, ਕਹਿੰਦੇ ਸੀ ਹੁਣੇ ਆਇਆ ਦਸ ਪੰਦਰਾਂ ਮਿੰਟਾਂ ਤੱਕ। ਅੱਛਾ ਅੱਛਾ, ਠੀਕ ਹੈ, ਬੀਰੋ ਬੋਲੀ। ਪਾਣੀ ਤਾਂ ਪੁੱਤ ਪੀਣ ਨੂੰ। ਕੋਈ ਨਹੀਂ ਭੂਆ ਜੀ, ਅਸੀਂ ਲੈ ਲਵਾਂਗੀਆਂ, ਸਿੰਮੀ ਬੋਲੀ। ਅੱਛਾ, ਬੈਠੋ ਤੁਸੀਂ ਦੋਨੋਂ, ਲਿਆਉਂਦੀ ਹਾਂ ਮੈਂ ਠੰਡਾ ਪਾਣੀ। ਦੋਵੇਂ ਜਾਣੀਆਂ ਸਾਬੀ ਕੋਲ ਜਾ ਬਹਿੰਦੀਆਂ। ਸਾਬੀ ਬੋਲੀ, ਆ ਗਏ ਤੁਸੀਂ ਭੈਣੇ? ਹਾਂ, ਅਸੀਂ ਤਾਂ ਆ ਗਈਆਂ, ਪਰ ਤੂੰ ਆਹ ਕੀ ਖਿਲਾਰਾ ਪਾ ਕੇ ਬੈਠੀ ਆਂ? ਜੱਸੀ ਨੇ ਪੁੱਛਿਆ। ਮੈਂ ਫੇਰ ਫਰੀ ਸੀ ਤਾਂ ਫਿਰ ਸੋਚਿਆ ਆਪਣੀ ਅਲਮਾਰੀ ਠੀਕ ਕਰ ਲਵਾਂ। ਆਹ ਦੇਖੋ ਕਿੰਨੇ ਸਾਰੇ ਪੁਰਾਣੇ ਸੂਟ ਕੱਢੇ ਆ। ਪਾਣੀ ਲੈ ਕੇ ਆਈ ਬੀਰੋ ਬੋਲੀ। ਮੈਂ ਤਾਂ ਇੰਨੇ ਮੈਂ ਤਾਂ ਇੰਨੇ ਸਾਰੇ ਸੂਟ ਦੇਖ ਕੇ ਹੈਰਾਨ ਹੋ ਗਈ ਬਈ ਕੱਲੀ ਸਾਬੀ ਕੋਲ ਇੰਨੇ ਸੂਟ ਆ। ਲੈ ਹੋਰ ਕੀ ਭੂਆ ਜੀ, ਅਸੀਂ ਵੀ ਜੋ ਸੂਟ ਦੋ ਤਿੰਨ ਵਾਰ ਪਾ ਲੈਂਦੀਆਂ ਤਾਂ ਇਹ ਸਾਬੀ ਮੈਡਮ ਜੀ ਦੀ ਕੋਲ ਜਾ ਕੇ ਆਪਣੇ ਸਾਈਜ਼ ਦਾ ਕਰਵਾ ਲੈਂਦੀ ਹੈ। ਫੇਰ ਕਹੂਗੀ ਤੁਸੀਂ ਪਾ ਤਾਂ ਲਏ ਆ ਦੋ ਤਿੰਨ ਵਾਰ, ਹੁਣ ਮੈਨੂੰ ਪਾ ਲੈਣ ਦਿਓ, ਫਿਰ ਪੁਰਾਣਾ ਹੋਜੂ। ਦੱਸ ਦੱਸਿਆ ਨਹੀਂ ਇਹਨੇ ਤੁਹਾਨੂੰ। ਮੇਰੀ ਤਾਂ ਜੱਸੀ ਤੇ ਹਰ ਸੂਟ ਤੇ ਨਜ਼ਰ ਰਹਿੰਦੀ ਆ ਮੈਡਮ ਦੀ, ਤੇ ਜੱਸੀ ਕੋਲ ਗਿਣਤੀ ਦੇ ਸੂਟ ਆ ਮੇਰੇ ਅਜੇ। ਲੇਕਿਨ ਸਾਬੀ ਦੀ ਅਲਮਾਰੀ ਤਾਂ ਤੁਸੀਂ ਦੇਖ ਹੀ ਲਈ। ਸਾਬੀ ਮੂੰਹ ਬਣਾਉਂਦੇ ਹੋਏ। ਫੇਰ ਕੀ ਹੋਇਆ, ਤੈਨੂੰ ਤਾਂ ਪਤਾ ਹੀ ਹੈ ਮੈਨੂੰ ਸੂਟਾਂ ਦਾ ਕਿੰਨਾ ਸ਼ੌਕ ਹੈ। ਨਾਲੇ ਤੁਸੀਂ ਮੇਰੀਆਂ ਭੈਣਾਂ ਹੋ, ਪਾ ਸਕਦੀ ਹਾਂ ਤੁਹਾਡੇ ਸੂਟ ਮੈਂ। ਮੈਂ ਕਿਹੜਾ ਕਿਸੇ ਹੋਰ ਦੇ ਪਾਉਂਦੀ ਆਂ। ਅੱਗੇ ਤੋਂ ਮੈਂ ਲੈਣਾ ਹੀ ਨਹੀਂ ਤੁਹਾਡਾ ਕੋਈ ਸੂਟ। ਅਰੇ ਅਰੇ, ਮੇਰੀ ਲਾਡੋ ਗੁੱਸੇ ਕਿਉਂ ਹੁੰਦੀ ਐ? ਅਸੀਂ ਤਾਂ ਵੈਸੇ ਹੀ ਭੂਆ ਜੀ ਨੂੰ ਦੱਸਦੀਆਂ ਸੀ ਕਿ ਸਾਡੀ ਸਾਬੀ ਕੋਲ ਇੰਨੇ ਸੂਟ ਕਿਵੇਂ ਆ। ਸਿੰਮੀ ਬੋਲੀ। ਇਹਦੇ 'ਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਐ, ਹੈਂ? ਤੂੰ ਭਾਵੇਂ ਜਿੰਨੇ ਮਰਜ਼ੀ ਸੂਟ ਪਾ, ਸਾਡੇ ਸਾਰੇ ਸੂਟ ਤੇਰੇ ਠੀਕ ਆ। ਹੱਸਦੇ ਹੋਏ, ਹੁਣ ਇੰਜ ਨਾਰਾਜ਼ ਨਾ ਹੋ, ਸਾਬੀ ਬੋਲੀ। ਨਾਲੇ ਸਿੰਮੀ ਭੈਣ ਦੀ ਭੈਣ ਵੀ ਆਪਣੇ ਨਵੇਂ ਸੂਟ ਦੇ ਗਈ ਸੀ ਤੇ ਭੂਆ ਜੀ ਨੇ ਪੈਸੇ ਵੀ ਦਿੱਤੇ, ਸਾਬੀ ਨੇ ਕਿਹਾ। ਅੱਛਾ, ਦਿਖਾ ਤਾਂ ਕਿੱਥੇ ਆ ਸੂਟ? ਓਕੇ, ਹੁਣੇ ਦਿਖਾਉਂਦੀ ਆਂ। ਨਾਲੇ ਮੈਂ ਵੀ ਜਿਹੜਾ ਆਪਾਂ ਸੂਟ ਲਿਆਂਦਾ ਸੀ ਉਹ ਦੇ ਦਿੱਤਾ ਸੀ। ਦੇ ਦਿੱਤਾ?
ਅੱਛਾ ਭੂਆ ਜੀ, ਚਲੋ ਵਧੀਆ ਕੀਤਾ ਤੁਸੀਂ। ਸਾਬੀ ਨਵੇਂ ਸੂਟ ਲਿਆ ਕੇ ਸਿੰਮੀ ਨੂੰ ਦਿਖਾਉਂਦੀ ਹੈ ਤੇ ਕਹਿੰਦੀ ਹੈ, ਦੀਦੀ ਭੈਣ ਕਹਿੰਦੀ ਸੀ ਪਾ ਕੇ ਦੇਖ ਲਿਓ, ਜੇ ਕੁਝ ਕਰਵਾਉਣਾ ਹੋਇਆ ਤਾਂ ਦੱਸ ਦੇਣਾ। ਠੀਕ ਹੀ ਹੁੰਦੇ ਆ ਉਹਦੇ ਸਿਉਂਤੇ ਸੂਟ, ਪਤਾ ਹੀ ਤਾਂ ਹੈ ਤੈਨੂੰ। ਭੂਆ ਜੀ ਦਾ ਸੂਟ ਵੀ ਕੱਲ੍ਹ ਸ਼ਾਮ ਤੱਕ ਦੇਵੇਗੀ ਦੇਸ਼ੋ ਭੈਣ। ਭੈਣ ਲਿਆਊ। ਹੋਰ ਇੱਕ ਗੱਲ ਭੈਣ, ਭੂਆ ਜੀ ਪਰਸੋਂ ਜਾਣ ਵਾਲੇ ਆ। ਆਪਣੇ ਆਪ ਨੂੰ ਆਪਣੇ ਆਪ ਮਨ ਬਣਾ ਲਿਆ ਇਹਨਾਂ ਨੇ। ਕੀ? ਹੈਂ? ਪੁੱਛ ਲਓ ਭਾਵੇਂ ਤੁਸੀਂ ਆਪ ਹੀ। ਸਾਬੀ ਬੋਲੀ। ਭੂਆ ਜੀ, ਸੱਚੀਂ ਤੁਸੀਂ ਚਲੇ ਜਾਣਾ ਪਰਸੋਂ? ਇੰਨੀ ਛੇਤੀ ਕਿਉਂ? ਹਲੇ ਕੁਝ ਦਿਨ ਹੋਰ ਰੁਕ ਜਾਂਦੇ ਸਾਡੇ ਕੋਲ। ਸਿੰਮੀ ਬੋਲੀ। ਵੀਰੋ ਨੇ ਕਿਹਾ, ਜਾਣਾ ਤਾਂ ਹੈਗਾ ਹੀ ਆ ਪੁੱਤ, ਫੇਰ ਆ ਜਾਊਂਗੀ ਜਲਦੀ। ਇੰਨੇ ਨੂੰ ਨਾਜ਼ਰ ਸਿੰਘ ਵੀ ਆ ਜਾਂਦਾ। ਕੀ ਗੱਲਾਂ ਹੋਈਆਂ ਜਾਂਦੀਆਂ ਬਈ ਭੂਆ ਭਤੀਜੀ ਦੀਆਂ? ਪਿਤਾ ਜੀ ਭੂਆ ਜੀ ਦੀ ਕਹਿੰਦੇ ਕਿ ਚਲੇ ਜਾਣਾ ਪਰਸੋਂ, ਉਸ ਬਾਰੇ ਹੀ ਗੱਲਾਂ ਕਰਦੇ ਸੀ। ਅੱਛਾ, ਕਿਵੇਂ ਭੈਣੇ ਰੁਕ ਜਾਣਾ ਸੀ, ਅਜੇ ਕੁਝ ਦਿਨ ਤਾਂ ਲੱਗਿਆ ਹੋਇਆ, ਭਾਣਜੀ ਵੀ ਤਾਂ ਉੱਧਰ। ਦਿਲ ਤਾਂ ਦਿਲ ਤਾਂ ਮੇਰਾ ਵੀ ਲੱਗਿਆ ਵੀਰੇ, ਮੇਰੀਆਂ ਧੀਆਂ ਦਾ ਵੀ ਦਿਲ, ਪਰ ਤੁਹਾਡੇ ਭਾਣਜੇ ਦੇ ਨਾਲ ਇੰਨੇ ਵੱਡੇ ਹੋ ਗਏ, ਹੁਣ ਫੇਰ ਕਿਸੇ ਗੱਲ ਯਾਦ ਕਰਦੇ ਆ ਆਪਣੀ ਮਾਂ ਨੂੰ ਆ ਦੋਵੇਂ, ਪਰ ਲੜਦੇ ਅਜੇ ਵੀ ਬੱਚਿਆਂ ਵਾਂਗਰ ਹੀ ਆ ਤੇ ਬਹਿਸ ਉਹੀ। ਅੱਜ ਬਿੰਦਰ ਨੇ ਰੋਟੀ ਵੀ ਨਹੀਂ ਖਾਧੀ, ਬਾਈ ਕਹਿੰਦਾ ਸੋਨੀ ਨੇ ਬਣਾਈ ਆ, ਇਸ ਕਰਕੇ ਸਵੇਰ ਦਾ ਭੁੱਖਾ ਬੈਠਾ। ਅੱਛਾ, ਨਾਜ਼ਰ ਸਿੰਘ ਬੋਲਿਆ। ਠੀਕ ਹੈ ਭੈਣੇ, ਜਿਵੇਂ ਤੇਰੀ ਮਰਜ਼ੀ ਆ, ਤੇਰਾ ਆਪਣਾ ਹੀ ਘਰ ਹੈ, ਜਦੋਂ ਦਿਲ ਕਰਿਆ ਫੇਰ ਆ ਜਾਈਂ। ਦੀ ਚੱਲੋ ਹੁਣ ਰੋਟੀ ਪਾਣੀ ਦੇ ਦਿਓ ਮੈਨੂੰ, ਜਾਵਾਂ ਫੇਰ ਮੈਂ ਦੁਕਾਨ ਤੇ। ਤੁਸੀਂ ਬੈਠੋ, ਅਸੀਂ ਲਿਆਉਂਦੇ ਹਾਂ ਪਿਤਾ ਜੀ ਰੋਟੀ ਪਾ ਕੇ, ਜੱਸੀ ਨੇ ਕਿਹਾ। ਸਿੰਮੀ ਤੇ ਜੱਸੀ ਰੋਟੀ ਲੈਣ ਚਲੀਆਂ ਜਾਂਦੀਆਂ ਹਨ। ਵੀਰੋ ਨੇ ਨਾਜ਼ਰ ਸਿੰਘ ਨੂੰ ਕਿਹਾ, ਵੀਰੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂ ਹਾਂ ਜ਼ਰੂਰ ਮੇਰੀ ਭੈਣ, ਦੱਸ ਕੀ ਗੱਲ ਐ? ਗੱਲ ਦਰਅਸਲ ਸੋਨੀ ਦੇ ਵਿਆਹ ਬਾਰੇ ਹੈ। ਸੋਨੀ ਦੇ ਪਿਤਾ ਜੀ ਕਹਿ ਰਹੇ ਸੀ ਕਿ ਇਸ ਸਾਲ ਸੋਨੀ ਦਾ ਅਖੀਰ ਸਾਲ ਆ ਕਾਲਜ ਵਿੱਚ, ਅੱਗੇ ਜਾ ਕੇ ਅਜੇ ਕੁਝ ਸੋਚਿਆ ਨਹੀਂ ਉਹਨੇ ਕੀ ਕਰਨਾ। ਉਹ ਕਹਿੰਦੇ ਬਈ ਮੈਂ ਨੌਕਰੀ ਤਾਂ ਕਰਾਉਣੀ ਨਹੀਂ ਫਿਰ ਕਾਲਜ, ਫਿਰ ਕੋਈ ਕੋਰਸ ਕਰੂ, ਉਹਦੇ 'ਚ ਦੋ ਤਿੰਨ ਸਾਲ ਲਗਾਊ, ਤੇਈ ਚੌਵੀ ਸਾਲ ਦੀ ਹੋ ਜਾਣਾ, ਫਿਰ ਨੌਕਰੀ ਲੱਭਦੀ ਫਿਰੇਗੀ। ਇੱਕੀ ਦੀ ਤਾਂ ਹੋ ਜਾਣਾ ਆ ਸੋਨੀ ਨੇ, ਇਸੇ ਲਈ ਇਹ ਕਹਿੰਦੇ ਸੀ।
ਇੱਕੀਆਂ ਦੀ ਹੋ ਜਾਣਾ ਸੋਨੀ ਨੇ। ਇਸੇ ਲਈ ਇਹ ਕਹਿੰਦੇ ਸੀ ਕਿ ਕਾਲਜ ਹੁੰਦਿਆਂ ਹੀ ਇਹਨੇ ਕੋਈ ਕੋਰਸ ਕਰਨਾ ਤਾਂ ਇਹਦੀ ਮਰਜ਼ੀ ਐ, ਮੈਂ ਮਨ੍ਹਾ ਨਹੀਂ ਕਰਦਾ। ਲੇਕਿਨ ਮੈਂ ਨਾਲ ਦੀ ਨਾਲ ਹੁਣ ਮੁੰਡਾ ਵੀ ਦੇਖਣ ਲੱਗ ਜਾਣਾ ਏ। ਜੇ ਵਧੀਆ ਘਰ-ਬਾਰ ਤੇ ਵਧੀਆ ਮੁੰਡਾ ਲੱਭਦਾ ਤਾਂ ਸੋਨੀ ਦਾ ਵਿਆਹ ਕਰ ਦੇਣਾ। ਜੇ ਉਹਦੇ ਸਹੁਰਿਆਂ ਨੇ ਨੌਕਰੀ ਕਰਾਉਣੀ ਆ ਤਾਂ ਉਹ ਕਰਵਾਉਣ, ਵਿਆਹ ਤੋਂ ਬਾਅਦ ਉਹਨਾਂ ਦੀ ਮਰਜ਼ੀ ਐ। ਅੱਛਾ, ਇਹ ਗੱਲ ਸੀ। ਹਾਂਜੀ ਵੀਰੇ, ਠੀਕ ਐ ਉਹਨਾਂ ਦੀ ਗੱਲ। ਦਰਅਸਲ ਮੈਂ ਵੀ ਰਾਤ ਲੰਮਾ ਪਿਆ ਪਿਆ ਬਸ ਆਪਣੀਆਂ ਧੀਆਂ ਹੀ ਬਾਰੇ ਸੋਚਦਾ ਰਿਹਾ। ਮੈਂ ਵੀ ਸਿੰਮੀ ਦੇ ਵਿਆਹ ਬਾਰੇ ਸੋਚਦਾ ਸੋਚਦਾ ਸੌਂ ਗਿਆ ਸੀ ਰਾਤ। ਵਿਆਹੁਣਾ ਵਿਆਹੁਣਾ ਤਾਂ ਹੈਗਾ ਹੀ ਹੈ ਆਪਾਂ ਧੀਆਂ ਨੂੰ, ਬਾਕੀ ਸੰਜੋਗਾਂ ਦੀ ਗੱਲ ਐ। ਮੈਂ ਵੀ ਇਹੋ ਸੋਚ ਰਿਹਾ ਸੀ ਕਿ ਕਾਲਜ ਖ਼ਤਮ ਹੁੰਦਿਆਂ ਹੀ ਮੈਂ ਵੀ ਰਿਸ਼ਤੇ ਦੇਖਣ ਲੱਗ ਲੱਗਦਾਂ। ਜਾਂ ਅੱਜ-ਕੱਲ੍ਹ ਵਧੀਆ ਮੁੰਡੇ ਤੇ ਘਰ-ਬਾਰ ਮਿਲਣਾ ਕਿਹੜਾ ਸੌਖਾ ਹੁੰਦਾ। ਕੀ ਪਤਾ ਫਿਰ ਕਦੋਂ ਗੱਲ ਬਣੂ। ਆਪਣੇ ਵੱਲੋਂ ਤਾਂ ਕੋਸ਼ਿਸ਼ ਸ਼ੁਰੂ ਕਰੀਏ। ਵੈਸੇ ਵੀ ਆਪਣੀ ਸਿੰਮੀ ਤੇ ਸੋਨੀ ਇੱਕੋ ਉਮਰ ਦੀਆਂ ਹੀ ਤਾਂ ਹੈ। ਜਿਹਦੇ ਸੰਜੋਗ ਪਹਿਲਾਂ ਲਿਖੇ ਆ, ਵਿਆਹ ਵਿਆਹ ਕੇ ਜਾਣ ਦੋ। ਹੋ ਜਾਣਾ ਆਪੇ ਸਮੇਂ ਨਾਲ ਸਭ ਕੁਝ। ਜਿੰਨਾ ਕੁ ਆਪਣੇ ਹੱਥ ਵੱਸ ਆ, ਆਪਾਂ ਕਰੀਏ। ਹਾਂਜੀ ਵੀਰੇ, ਇਹ ਤਾਂ ਤੁਸੀਂ ਠੀਕ ਕਿਹਾ, ਸਭ ਸੰਜੋਗਾਂ ਦਾ ਖੇਡ ਐ। ਹਾਂ ਵੀਰੋ, ਬਾਕੀ ਫਿਰ ਸਿੰਮੀ ਸੋਨੀ ਦਾ ਤਾਂ ਹੋ ਜਾਊਗਾ ਤਾਂ ਫਿਰ ਜੱਸੀ ਬਾਰੇ ਸੋਚਾਂਗੇ। ਸਾਬੀ ਅਜੇ ਛੋਟੀ ਐ, ਉਹਦਾ ਵਿਆਹ ਚਾਰ ਪੰਜ ਸਾਲ ਰੁਕ ਕੇ ਕਰਾਂਗੇ। ਫਿਰ ਮੈਂ ਥੋੜ੍ਹੀ ਫਿਰ ਥੋੜ੍ਹੀ ਸਿਆਣੀ ਵੀ ਹੋ ਜਾਊ। ਨਾਲੇ ਫਿਰ ਸਿੰਮੀ ਤੇ ਜੱਸੀ ਦੇ ਵਿਆਹ ਤੋਂ ਬਾਅਦ ਹੋਰ ਰਿਸ਼ਤੇਦਾਰੀਆਂ ਵਧਣੀਆਂ ਹੀ ਆ। ਟਾਈਮ ਨਹੀਂ ਲੱਗਣਾ ਸਾਬੀ ਦੇ ਵਿਆਹ 'ਚ ਫਿਰ। ਇਹ ਤਾਂ ਠੀਕ ਹੈ ਤੁਸੀਂ। ਹਾਂ, ਇਹ ਤਾਂ ਠੀਕ ਕਿਹਾ ਤੁਸੀਂ ਵੀਰੇ। ਅੱਗੇ ਅੱਗੇ ਬੱਚਿਆਂ ਦੇ ਵਿਆਹ ਤੋਂ ਬਾਅਦ ਵੱਧਦੀਆਂ ਹੀ ਆ ਰਿਸ਼ਤੇਦਾਰੀਆਂ। ਫਿਰ ਚੰਗੇ ਰਿਸ਼ਤੇਦਾਰ ਮਿਲ ਜਾਣ ਤਾਂ ਬੜੀ ਕਿਸਮਤ ਦੀ ਗੱਲ ਐ, ਨਹੀਂ ਤਾਂ ਤੁਹਾਨੂੰ ਪਤਾ ਹੀ ਐ ਕਿੰਨਾ ਔਖਾ ਹੁੰਦਾ। ਰੱਬ ਸਭ ਵਧੀਆ ਹੀ ਕਰੂ ਭੈਣ ਮੇਰੀਏ, ਤੂੰ ਫਿਕਰ ਨਾ ਕਰ, ਸਭ ਉਸ ਪਰਮਾਤਮਾ ਤੇ ਛੱਡ ਦੇ, ਸਭ ਉਸ ਦੀ ਰਜ਼ਾ 'ਚ ਹੋਣਾ, ਗੁਰੂ ਭਲੀ ਕਰਨਗੇ। ਵਾਹਿਗੁਰੂ ਜੀ। ਲਓ, ਗੱਲਾਂ ਗੱਲਾਂ ਵਿੱਚ ਰੋਟੀ ਵੀ ਖਾਧੀ ਗਈ। ਚੰਗਾ ਮੈਂ ਚੱਲਦਾਂ ਦੁਕਾਨ ਤੇ, ਸ਼ਾਮ ਨੂੰ ਮਿਲਦਾਂ ਆ ਕੇ। ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਠੀਕ ਐ? ਹਾਂਜੀ ਵੀਰੇ, ਤੁਹਾਡੇ ਹੁੰਦਿਆਂ ਕਾਹਦੀ ਟੈਨਸ਼ਨ ਮੈਨੂੰ, ਵੀਰੋ ਨੇ ਕਿਹਾ। ਨਾਜਰ ਸਿੰਘ ਚਲਾ ਜਾਂਦਾ ਹੈ। ਉਹਦੇ ਜਾਣ ਤੋਂ ਬਾਅਦ ਤਿੰਨੇ ਭੈਣਾਂ ਫੇਰ ਵੀਰੋ ਕੋਲ ਆ ਬਹਿੰਦੀਆਂ ਤੇ ਸਿੰਮੀ ਪੁੱਛਦੀ ਹੈ, ਭੂਆ ਜੀ, ਸੱਚੀ ਤੁਸੀਂ ਸੋਨੀ ਦਾ ਵਿਆਹ ਕਰ ਦੇਣਾ? ਹਾਂ ਪੁੱਤ, ਤੇਰੇ ਫੁੱਫੜ ਜੀ ਨੇ ਤਾਂ ਇਹੋ ਸੋਚਿਆ ਏ, ਜਿੰਨਾ ਚਿਰ ਮੁੰਡਾ ਲੱਭਣਾ ਓਨਾ ਚਿਰ ਪੜ੍ਹ ਲਵੇਗੀ।
ਫਿਰ ਵੀਰ ਨੇ ਵੀ ਤਾਂ ਇਹੋ ਸੋਚਿਆ ਕਿ ਸਿੰਮੀ ਬਾਰੇ ਸੁਣਿਆ ਹੀ ਹੋਣਾ ਤੁਸੀਂ ਜੇ ਵੀਰੇ ਨੇ ਕਿਹਾ। ਹਾਂਜੀ ਭੂਆ ਜੀ, ਸੁਣਿਆ ਅਸੀਂ, ਸਾਬੀ ਬੋਲੀ। ਫਿਰ ਬੀਰੋ ਵੀ ਕੁਝ ਦਿਨ ਆਪਣੇ ਵੀਰੇ ਘਰ ਆ ਕੇ ਵਾਪਸ ਚਲੀ ਜਾਂਦੀ ਹੈ ਆਪਣੇ ਘਰ। ਕੁਝ ਦਿਨ ਤਾਂ ਨਾਜ਼ਰ ਸਿੰਘ ਦੀਆਂ ਤਿੰਨੇ ਧੀਆਂ ਦਾ ਜੀਅ ਹੀ ਨਾ ਲੱਗੇ, ਲੇਕਿਨ ਫਿਰ ਹੌਲੀ-ਹੌਲੀ ਉਹੀ ਰੂਟੀਨ ਹੋ ਗਈ। ਧੀਆਂ ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ, ਹਰ ਕੋਈ ਇਹੋ ਚਾਹੁੰਦਾ ਹੈ ਸਭ ਦੀਆਂ ਧੀਆਂ ਖੁਸ਼ ਰਹਿਣ, ਆਪਣੇ ਪੇਕੇ ਘਰ ਤੇ ਆਪਣੇ ਸਹੁਰੇ ਘਰ ਵੀ। ਧੀਆਂ ਨਾਲ ਘਰ ਵਿੱਚ ਕਿੰਨੀਆਂ ਰੌਣਕਾਂ ਲੱਗ ਜਾਂਦੀਆਂ। ਇਹ ਨਹੀਂ ਕਿ ਪੁੱਤ ਨਹੀਂ ਲਾਉਂਦੇ ਰੌਣਕਾਂ, ਉਹ ਵੀ ਲਾਉਂਦੇ ਹੈ, ਪਰ ਧੀਆਂ ਦੋ-ਦੋ ਘਰਾਂ ਵਿੱਚ ਰੌਣਕਾਂ ਲਾਉਂਦੀਆਂ ਨੇ, ਦੋ ਘਰਾਂ ਨੂੰ ਸੰਭਾਲਦੀਆਂ ਨੇ। ਸਮਾਂ ਬੀਤਦਿਆਂ ਕਿਹੜਾ ਟਾਈਮ ਲੱਗਦਾ, ਉਹ ਤਾਂ ਆਪਣੀ ਚਾਲ ਚੱਲਦਾ ਰਹਿੰਦਾ ਤੇ ਆਪਣੇ ਨਾਲ ਕਿੰਨੀਆਂ ਖੁਸ਼ੀਆਂ ਗਮੀਆਂ ਉਤਰਾਅ ਚੜਾਅ ਲੈ ਕੇ ਆਉਂਦਾ ਸਭ ਦੀ ਜ਼ਿੰਦਗੀ ਵਿੱਚ। ਇਸੇ ਤਰ੍ਹਾਂ ਹੀ ਨਾਜ਼ਰ ਸਿੰਘ ਦੀ ਜ਼ਿੰਦਗੀ ਵਿੱਚ ਆਪਣੀਆਂ ਧੀਆਂ ਨੂੰ ਵਿਆਹ ਕੇ ਤੋਰਨ ਦੀ ਘੜੀ ਵੀ ਆ ਗਈ ਸੀ। ਜਿਵੇਂ ਜਿਵੇਂ ਨਾਜ਼ਰ ਸਿੰਘ ਦੀਆਂ ਤਿੰਨ ਧੀਆਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਤਾਂ ਹੌਲੀ-ਹੌਲੀ ਨਾਜ਼ਰ ਸਿੰਘ ਨੇ ਇਕੱਲੀ-ਇਕੱਲੀ ਧੀ ਦਾ ਵਿਆਹ ਸਮੇਂ ਨਾਲ ਕਰ ਦਿੱਤਾ ਤੇ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ। ਉੱਧਰ ਬੀਰੋ ਨੇ ਵੀ ਆਪਣੇ ਬੱਚਿਆਂ ਦੇ ਵਿਆਹ ਕਰ ਦਿੱਤੇ ਸੀ। ਦੋਵੇਂ ਭੈਣ ਭਰਾਵਾਂ ਦੀਆਂ ਧੀਆਂ ਨੂੰ ਵਧੀਆ ਜਵਾਈ ਤੇ ਘਰ-ਬਾਰ ਮਿਲ ਗਏ ਸੀ। ਇਸੇ ਲਈ ਦੋਵੇਂ ਦਿਨ ਰਾਤ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਤੇ ਉਹਨਾਂ ਦੀਆਂ ਖੁਸ਼ੀਆਂ ਬਣੀਆਂ ਰਹਿਣ ਦੀ ਅਰਦਾਸ ਕਰਦੇ ਸਨ। ਬੀਰੋ ਦੀ ਤਾਂ ਨੂੰਹ ਵੀ ਬੜੀ ਸਿਆਣੀ ਆਈ ਸੀ, ਜੋ ਉਹਨਾਂ ਦਾ ਬੜਾ ਮਾਣ ਸਤਿਕਾਰ ਕਰਦੀ ਤੇ ਬੀਰੋ ਨੇ ਵੀ ਉਸ ਨੂੰ ਧੀ ਬਣਾ ਰੱਖਿਆ ਸੀ। ਹਮੇਸ਼ਾ ਉਸ ਨੂੰ ਬੇਟੀ ਵਾਂਗ ਪਿਆਰ ਦਿੰਦੀ। ਸਭ ਖੁਸ਼ ਸਨ। ਨਾਜ਼ਰ ਸਿੰਘ ਦਾ ਘਰ ਤਾਂ ਧੀਆਂ ਦੇ ਜਾਣ ਤੋਂ ਬਾਅਦ ਜਮਾਂ ਹੀ ਖਾਲੀ ਹੋ ਗਿਆ ਸੀ। ਉਹ ਸਵੇਰੇ ਸ਼ਾਮ ਗੁਰਦੁਆਰੇ ਜਾਂਦਾ ਤੇ ਸਾਰਾ ਦਿਨ ਆਪਣੀ ਦੁਕਾਨ ਤੇ ਹੁੰਦਾ। ਰੋਜ਼ ਬਿਨਾਂ ਨਾਗਾ ਸਿੰਮੀ, ਸਾਬੀ ਤੇ ਜੱਸੀ ਉਸ ਨੂੰ ਫੋਨ ਕਰਕੇ ਹਾਲ-ਚਾਲ ਪੁੱਛਦੀਆਂ ਰਹਿੰਦੀਆਂ। ਜਦ ਕਦੇ ਵੀ ਟਾਈਮ ਮਿਲਦਾ ਤਾਂ ਕੋਈ ਨਾ ਕੋਈ ਆ ਕੇ ਉਹਨੂੰ ਮਿਲ ਜਾਂਦੀ ਤਾਂ ਨਾਜ਼ਰ ਸਿੰਘ ਦੇ ਘਰ ਵੀ ਫਿਰ ਰੌਣਕ ਲੱਗ ਜਾਂਦੀ। ਨਾਨਾ ਜੀ ਨਾਨਾ ਜੀ ਕਰਦੇ ਉਹਦੀਆਂ ਧੀਆਂ ਦੇ ਬੱਚੇ ਉਹਦੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਉਹਨਾਂ ਨੂੰ ਦੇਖ-ਦੇਖ ਕੇ ਨਾਜ਼ਰ ਸਿੰਘ ਨੂੰ ਆਪਣੀਆਂ ਧੀਆਂ ਦਾ ਬਚਪਨ ਯਾਦ ਆ ਜਾਂਦਾ ਤੇ ਉਹ ਵੀ ਬੱਚਿਆਂ ਨਾਲ ਬੱਚਾ ਬਣ ਜਾਂਦਾ। ਫੇਰ ਤਾਂ ਉਹ ਦੁਕਾਨ ਵੀ ਨਹੀਂ ਜਾਂਦਾ।
ਸਾਰਾ ਦਿਨ ਬੱਚਿਆਂ ਨਾਲ ਬੱਚਾ ਬਣ ਕੇ ਖੇਲਦਾ ਰਹਿੰਦਾ ਤੇ ਬੱਚੇ ਵੀ ਆਪਣੇ ਨਾਨਾ ਜੀ ਨਾਲ ਬੜਾ ਪਿਆਰ ਕਰਦੇ ਸਨ ਤੇ ਉਹਨਾਂ ਦੀਆਂ ਮਾਵਾਂ, ਮਤਲਬ ਨਾਜਰ ਸਿੰਘ ਦੀਆਂ ਧੀਆਂ, ਆਪਣੇ ਪਿਤਾ ਜੀ ਨੂੰ ਖੁਸ਼ ਦੇਖ ਕੇ ਬਹੁਤ ਖੁਸ਼ ਹੁੰਦੀਆਂ ਸਨ। ਹਮੇਸ਼ਾ ਤਿੰਨੋਂ ਧੀਆਂ ਖੁਸ਼ ਰਹਿ ਪਰਮਾਤਮਾ ਤੋਂ ਆਪਣੇ ਪਿਤਾ ਜੀ ਦੀ ਤੰਦਰੁਸਤੀ ਦੀ ਅਰਦਾਸ ਕਰਦੀਆਂ ਸਨ। ਇਹ ਕਹਾਣੀ ਇੱਥੇ ਹੀ ਸਮਾਪਤ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਕਹਾਣੀ ਸੀ, ਪਰਿਵਾਰਿਕ ਕਹਾਣੀ ਸੀ।